ਸਤਿ ਸ਼੍ਰੀ ਅਕਾਲ ਜੀ, ਅਮਰੀਕਾ ਨਿਊਜ਼ ਬੁਲੇਟਿਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਸ਼ਿਤਾ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਅਪਡੇਟਸ ਤੇ। ਭਾਰਤ ਅਮਰੀਕਾ ਵਪਾਰ ਸੌਦਾ ਆਖਰੀ ਪੜਾਅ ਦੇ ਵਿੱਚ ਹੈ। ਕੁਝ ਖੇਤਰ ਜਿਵੇਂ ਕਾਰਾਂ, ਸਟੀਲ ਅਤੇ ਐਲੂਮੀਨੀਅਮ ਪਰ ਵਪਾਰ ਰਿਸ਼ਤੇ ਮਜ਼ਬੂਤ ਬਣਾਉਣ ਲਈ ਦੋਨਾਂ ਦੇਸ਼ ਜਲਦੀ ਸਾਂਝਾ ਬਿਆਨ ਜਾਰੀ ਕਰਨਗੇ। ਅਮਰੀਕਾ ਰੂਸ ਨਿਊਕਲੀਅਰ ਸਟਾਰ ਪਰਮਾਣੂ ਹਥਿਆਰ ਸਮਝੌਤੇ ਦੀ ਮਿਆਦ ਖਤਮ, ਦੁਨੀਆ ਦੇ ਦੋ ਸਭ ਤੋਂ ਵੱਡੇ ਨਿਊਕਲੀਅਰ ਅਰਸਨਲ ਤੇ ਸਹਿ ਸੰਮਤੀਆਂ ਖਤਮ। ਹੁਣ ਖਬਰਾਂ ਵਿਸਥਾਰ ਨਾਲ। ਨਾਸਾ ਦੀ ਅਰਟੇਮਿਸ ਮਿਸ਼ਨ ਚੰਨ ਤੇ ਮਨੁੱਖੀ ਯਾਤਰਾ ਦੀ ਵਾਪਸੀ ਲਈ ਤਿਆਰ ਹੈ। ਇਹ ਮਿਸ਼ਨ ਇਤਿਹਾਸਿਕ ਮਹੱਤਵ ਰੱਖਦਾ ਹੈ ਕਿਉਂਕਿ 1972 ਤੋਂ ਬਾਅਦ ਇਹ ਪਹਿਲੀ ਵਾਰੀ ਹੈ ਕਿ ਮਨੁੱਖ ਚੰਨ ਤੇ ਜਾ ਰਹੇ ਹਨ। ਅਰਟੇਮਿਸ ਮਿਸ਼ਨ ਦੀ ਟੀਮ ਨੇ ਲਾਂਚ ਤੋਂ ਪਹਿਲਾਂ ਹੀ ਜ਼ਰੂਰੀ ਰਿਹਰਸਲ ਮੁਕੰਮਲ ਕਰ ਲਏ ਹਨ, ਜਿਸ ਵਿੱਚ ਸਾਰੇ ਸੈਲਾਨੀਆਂ ਅਤੇ ਐਸਟ੍ਰੋਨੋਟਾਂ ਦੀ ਸੁਰੱਖਿਆ ਅਤੇ ਯਾਤਰਾ ਦੀ ਯੋਜਨਾ ਦੀ ਜਾਂਚ ਕੀਤੀ ਗਈ ਹੈ। ਇਸ ਟੀਮ ਵਿੱਚ ਕੈਨੇਡੀਅਨ ਐਸਟ੍ਰੋਨੋਟ ਜੇਰੇਮੀ ਹੈਂਸਨ ਵੀ ਸ਼ਾਮਲ ਹਨ, ਜੋ ਕਿ ਇਸ ਮਿਸ਼ਨ ਲਈ ਤਿਆਰੀ ਕਰ ਰਹੇ ਹਨ। ਨਾਸਾ ਦੀ ਅਰਟੇਮਿਸ ਮਿਸ਼ਨ ਚੰਨ ਤੋਂ ਮਨੁੱਖੀ ਯਾਤਰਾ ਵਿੱਚ ਇੱਕ ਇਤਿਹਾਸਿਕ ਮੋੜ ਵਾਪਸੀ ਲਈ ਤਿਆਰ ਹੈ। ਇਸ ਮਿਸ਼ਨ ਨੂੰ 1972 ਤੋਂ ਬਾਅਦ ਚੰਨ ਤੋਂ ਪਹਿਲੀ ਵਾਰੀ ਮਨੁੱਖੀ ਸੈਟਲਾਈਟ ਲੈ ਕੇ ਜਾਣ ਵਾਲਾ ਹੈ। ਅਰਟੇਮਿਸ ਟੀਮ ਨੇ ਲਾਂਚ ਤੋਂ ਪਹਿਲਾਂ ਜ਼ਰੂਰ ਅਤੇ ਪ੍ਰੈਕਟਿਸ ਮੁਕੰਮਲ ਕਰ ਲਈ ਹੈ, ਜਿਸ ਦਾ ਸਾਰੇ ਸੈਟੇਲਾਈਟ ਸਿਸਟਮ, ਸੁਰੱਖਿਆ ਉਪਕਰਨ ਅਤੇ ਐਸਟ੍ਰੋਨੋਟਾਂ ਦੇ ਕਾਰਜ ਦੀ ਪੂਰੀ ਜਾਂਚ ਕੀਤੀ ਗਈ ਹੈ। ਇਸ ਟੀਮ ਵਿੱਚ ਕੈਨੇਡਾ ਐਸਟ੍ਰੋਨੋਟ ਜੇਰੇਮੀ ਹੈਂਸਨ ਵੀ ਸ਼ਾਮਲ ਹਨ, ਜੋ ਕਿ ਇਤਿਹਾਸਕ ਮਿਸ਼ਨ ਦਾ ਇੱਕ ਮਹੱਤਵਪੂਰਨ ਹਿੱਸਾ ਰਹੇ ਸਨ। ਆਰਟੇਮਿਸ ਮਿਸ਼ਨ ਦਾ ਮਕਸਦ ਸਿਰਫ ਚੰਨ ਤੇ ਪਹੁੰਚਣਾ ਨਹੀਂ, ਬਲਕਿ ਇਸ ਯਾਤਰਾ ਰਾਹੀਂ ਨਵੇਂ ਵਿਗਿਆਨਾਂ ਅਧਿਐਨ ਕਰਨਾ ਅਤੇ ਭਵਿੱਖ ਦੀਆਂ ਮਨੁੱਖੀ ਮਿਸ਼ਨਾਂ ਲਈ ਤਕਨੀਕੀ ਤਿਆਰ ਕਰਨਾ ਹੈ ਅਤੇ ਚੰਨ ਦੇ ਸਤਹ ਤੇ ਵਾਤਾਵਰਣ ਬਾਰੇ ਮਹੱਤਵਪੂਰਨ ਜਾਣਕਾਰੀ ਇਕੱਠੀ ਕਰਨਾ ਹੈ। ਨਾਸਾ ਦੇ ਵਿਗਿਆਨਿਕਾਂ ਅਤੇ ਇੰਜੀਨੀਅਰਾਂ ਨੇ ਸਾਲਾਂ ਦੀ ਤਿਆਰੀ ਤੋਂ ਬਾਅਦ ਇਹ ਯਾਤਰਾ ਯਕੀਨੀ ਬਣਾਈ ਹੈ ਕਿ ਸੁਰੱਖਿਆ ਉਚਿਤ ਹੋਵੇ ਅਤੇ ਕੋਈ ਵੀ ਅਣਚਾਹੀ ਘਟਨਾ ਨਾ ਹੋਵੇ। ਆਰਟੇਮਿਸ ਮਿਸ਼ਨ ਨਾਲ ਮਨੁੱਖੀ ਇਤਿਹਾਸ ਵਿੱਚ ਇੱਕ ਨਵਾਂ ਦੌਰ ਸ਼ੁਰੂ ਹੋਵੇਗਾ। ਇਹ ਮਿਸ਼ਨ ਸਿਰਫ ਅਮਰੀਕਾ ਨਾਲ ਹੀ ਨਹੀਂ, ਬਲਕਿ ਸਾਰੀ ਦੁਨੀਆ ਲਈ ਵੀ ਮਹੱਤਵਪੂਰਨ ਹੈ, ਕਿਉਂਕਿ ਇਹ ਭਵਿੱਖ ਵਿੱਚ ਚੰਨ ਅਤੇ ਅੰਤਰਿਕਸ਼ ਯਾਤਰਾਵਾਂ ਲਈ ਰਾਹ ਖੋਲ੍ਹ ਸਕਦੀ ਹੈ। ਇਸ ਮਿਸ਼ਨ ਦੁਆਰਾ ਪ੍ਰਾਪਤ ਜਾਣਕਾਰੀ ਦੀ ਵਰਤੋਂ ਖੇਤੀਬਾੜੀ, ਟੈਕਨੋਲੋਜੀ, ਵਾਤਾਵਰਣ ਅਤੇ ਮਨੁੱਖੀ ਸੁਰੱਖਿਆ ਦੇ ਕਈ ਖੇਤਰਾਂ ਵਿੱਚ ਕੀਤੀ ਜਾ ਸਕਦੀ ਹੈ। ਆਰਟੇਮਿਸ ਮਿਸ਼ਨ ਮਨੁੱਖੀ ਕੌਸ਼ਲ, ਵਿਗਿਆਨ, ਤਕਨੀਕ ਅਤੇ ਸਹਿਯੋਗ ਦੀ ਸੂਚੀ ਹੈ। ਇਹ ਸਿਰਫ ਨਾਸਾ ਦਾ ਮਿਸ਼ਨ ਹੀ ਨਹੀਂ, ਬਲਕਿ ਸਾਰੀ ਦੁਨੀਆ ਲਈ ਇੱਕ ਪ੍ਰੇਰਣਾ ਹੈ ਕਿ ਕਿਵੇਂ ਮਨੁੱਖੀ ਅੰਤਰਿਕਸ਼ ਵਿੱਚ ਆਪਣੇ ਕਦਮ ਵਧਾ ਸਕਦਾ ਹੈ। ਜੇ ਇਹ ਮਿਸ਼ਨ ਸਫਲ ਰਿਹਾ ਤਾਂ ਇਹ ਭਵਿੱਖ ਦੀਆਂ ਚੰਨ ਯਾਤਰਾਵਾਂ ਵਿੱਚ ਇੱਕ ਨਵਾਂ ਦੌਰ ਸ਼ੁਰੂ ਕਰੇਗਾ ਅਤੇ ਵਿਗਿਆਨ ਅਤੇ ਤਕਨੀਕੀ ਖੇਤਰ ਵਿੱਚ ਬਹੁਤ ਹੀ ਵੱਡਾ ਯੋਗਦਾਨ ਵੀ ਦੇਵੇਗਾ। ਭਾਰਤ ਅਤੇ ਅਮਰੀਕਾ ਦੇ ਵਿਚਕਾਰ ਵਪਾਰ ਸੌਦਾ ਬਹੁਤ ਹੀ ਅਖੀਰਲੇ ਪੜਾਅ ਵਿੱਚ ਹੈ ਅਤੇ ਮੁੱਖ ਮੰਤਰੀ ਵਪਾਰ ਮੰਤਰੀ ਪਿਊਸ਼ ਗੋਇਲ ਨੇ ਕਿਹਾ ਹੈ ਕਿ ਦੋਨਾਂ ਦੇਸ਼ਾਂ ਦੇ ਵਿੱਚ ਜਲਦ ਹੀ ਸਾਂਝਾ ਬਿਆਨ ਜਾਰੀ ਹੋਵੇਗਾ, ਜਿਸ ਵਿੱਚ ਇਸ ਸੌਦੇ ਦੇ ਸਾਰੇ ਮੁੱਖ ਨੁਕਤੇ ਹੋਣਗੇ। ਇਸ ਦਾ ਮਤਲਬ ਇਹ ਹੈ ਕਿ ਸੌਦਾ ਹੁਣ ਤਕਨੀਕੀ ਤੌਰ ਤੇ ਪੱਕਾ ਨਹੀਂ ਹੋਵੇਗਾ, ਪਰ ਦੋਨਾਂ ਦੇ ਵਿਚਾਰ ਲਗਭਗ ਮਿਲ ਰਹੇ ਹਨ ਅਤੇ ਜਲਦੀ ਅਧਿਕਾਰਿਕ ਬਿਆਨ ਆਵੇਗਾ। ਇਹ ਝਲਕ ਦਿੰਦਾ ਹੈ ਕਿ ਵਪਾਰ ਲੇਖੇ ਜੋਖੇ ਬਾਰੇ ਅੰਤਿਮ ਤੈਅ ਕੀਤਾ ਜਾ ਰਿਹਾ ਹੈ ਕਿ ਦੋਹਾਂ ਦੇਸ਼ਾਂ ਦੇ ਵਿੱਚ ਵਪਾਰ ਬਾਰੇ ਵਿਚਾਰ ਕਰ ਰਹੇ ਹਨ। ਭਾਰਤ ਤੇ ਅਮਰੀਕਾ ਦੇ ਵਿਚਕਾਰ ਲੰਬੇ ਸਮੇਂ ਤੋਂ ਚੱਲ ਰਹੇ ਵਪਾਰ ਸੌਦੇ ਦੀਆਂ ਤਾਜ਼ਾ ਜਾਣਕਾਰੀਆਂ ਇਹ ਹਨ ਕਿ ਦੋਨਾਂ ਦੇਸ਼ਾਂ ਦੀਆਂ ਟੀਮਾਂ ਨੇ ਗੱਲਬਾਤ ਦੇ ਅਖੀਰਲੇ ਪੜਾਅ 'ਚ ਦਾਖਲ ਹੋ ਚੁੱਕੀਆਂ ਹਨ ਅਤੇ ਇਸ ਸੌਦੇ ਨੂੰ ਅਧਿਕਾਰਕ ਰੂਪ ਦੇਣ ਲਈ ਤਕਨੀਕੀ ਵਿਵਰਣਾਂ ਨੂੰ ਅਜੇ ਫਾਈਨਲ ਕੀਤਾ ਜਾ ਰਿਹਾ ਹੈ। ਜਿਵੇਂ ਕਿ ਇਹ ਹਰ ਪੱਖੋਂ ਤੈਅ ਹੋ ਜਾਵੇਗਾ, ਦੋਵੇਂ ਦੇਸ਼ ਇੱਕ ਸਾਂਝਾ ਬਿਆਨ, ਜੁਆਇੰਟ ਸਟੇਟਮੈਂਟ ਜਾਰੀ ਕਰਨਗੇ, ਜਿਸ ਵਿੱਚ ਸੌਦੇ ਦੇ ਸਾਰੇ ਖਾਸ ਨੁਕਤੇ ਦਰਸਾਏ ਜਾਣਗੇ। ਇਸ ਬਾਰੇ ਭਾਰਤ ਦੇ ਵਪਾਰ ਅਤੇ ਉਦਯੋਗ ਮੰਤਰੀ ਪਿਊਸ਼ ਗੋਇਲ ਨੇ ਕਿਹਾ ਹੈ ਕਿ ਸੌਦਾ ਹਰ ਪੱਖੀ ਲਈ ਲਾਭਦਾਇਕ, ਸੰਤੁਲਿਤ ਅਤੇ ਫੇਅਰ ਤਰੀਕੇ ਨਾਲ ਬਣਾਇਆ ਜਾ ਰਿਹਾ ਹੈ, ਤਾਂ ਜੋ ਭਾਰਤ ਦੇ ਕਿਸਾਨ, ਛੋਟੇ ਉਦਯੋਗ, ਮਛੇਰੇ ਅਤੇ ਮਜ਼ਦੂਰ ਵਰਗੇ ਸਾਰੇ ਹਿੱਸੇਦਾਰਾਂ ਦੇ ਹੱਕਾਂ ਦੀ ਰੱਖਿਆ ਹੋਵੇ ਅਤੇ ਦੇਸ਼ ਦੀਆਂ ਅਰਥ ਵਿਵਸਥਾ ਅਤੇ ਵਪਾਰ ਸਹਿਯੋਗ ਸੰਬੰਧਾਂ ਨੂੰ ਮਜ਼ਬੂਤੀ ਮਿਲੇ। ਦੋਨਾਂ ਦੇਸ਼ਾਂ ਦੀ ਪ੍ਰਮੁੱਖ ਟੀਮਾਂ ਨੇ ਕਈ ਚਰਨਾਂ 'ਚ ਗੱਲਬਾਤ ਕੀਤੀ ਅਤੇ ਹਾਲ ਹੀ ਦੇ ਦਿਨਾਂ ਵਿੱਚ ਇਹ ਸੌਦਾ ਇਸ ਲਈ ਵੀ ਲਖਨਊ ਤੱਕ ਹੈ ਕਿ ਅਮਰੀਕਾ ਨੇ ਭਾਰਤ ਸਮਾਨ ਤੇ ਲੱਗ ਰਹੇ ਟੈਰਿਫ ਟੈਕਸ ਕੱਟਣ ਬਾਰੇ ਸਹਿਮਤੀ ਦਿੱਤੀ ਹੈ ਅਤੇ ਕੁਝ ਸੈਕਟਰਾਂ ਤੇ ਲੱਗਦੇ ਵਰਗੇ ਟੈਕਸ ਦੀਆਂ ਰਕਮਾਂ ਨੂੰ ਘਟਾਉਣ ਦੀ ਯੋਜਨਾ ਤੇ ਕੰਮ ਕਰ ਰਹੇ ਹਨ, ਜਿਸ ਨਾਲ ਭਾਰਤੀ ਨਿਰਯਾਤੀਆਂ ਨੂੰ ਨਵਿਆਂ ਮੌਕਿਆਂ ਦੇ ਨਾਲ ਆਪਣੇ ਸਮਾਨ ਨੂੰ ਅਮਰੀਕੀ ਬਾਜ਼ਾਰ ਵਿੱਚ ਵਧੇਰੇ ਸੁਗਮਤਾ ਮਿਲ ਸਕਦੀ ਹੈ। ਇਸ ਦੇ ਨਾਲ ਹੀ ਦੋਨਾਂ ਨੇਤਾ ਇਹ ਵੀ ਕਹਿ ਰਹੇ ਹਨ ਕਿ ਇਹ ਵਪਾਰਕ ਸੌਦਾ ਦੇਸ਼ਾਂ ਦੇ ਵਿਚਕਾਰ ਸਿਰਫ ਆਰਥਿਕ ਰਿਸ਼ਤੇ ਹੀ ਨਹੀਂ ਮਜ਼ਬੂਤ ਕਰੇਗਾ, ਬਲਕਿ ਦੋਹਾਂ ਦੇਸ਼ਾਂ ਦੇ ਵਿਚਕਾਰ ਵਿਵਸਥਾ, ਰਣਨੀਤਿਕ ਸਾਂਝੇਦਾਰੀ ਅਤੇ ਨੌਕਰੀਆਂ, ਨਿਵੇਸ਼ ਅਤੇ ਨਵੇਂ ਕਾਰੋਬਾਰ ਦੇ ਮੌਕਿਆਂ ਨੂੰ ਵੀ ਵਧਾਵੇਗਾ। ਇਸ ਸੌਦੇ ਦੀਆਂ ਚਰਚਾਵਾਂ ਦਾ ਪ੍ਰਭਾਵ ਸਟਾਕ ਮਾਰਕੀਟਾਂ, ਮੁਦਰਾ ਅਤੇ ਇਸ ਦੀ ਕਾਰਵਾਈ ਜਲਦੀ ਹੀ ਅਧਿਕਾਰਿਕ ਬਿਆਨ ਦੇ ਰੂਪ 'ਚ ਸਾਰੇ ਲੋਕਾਂ ਲਈ ਧਾਰਮਿਕ ਤੌਰ 'ਤੇ ਆਉਣ ਦੀ ਉਮੀਦ ਹੈ। ਇਸ ਨਾਲ ਦੋਨਾਂ ਦੇਸ਼ਾਂ ਦੇ ਆਰਥਿਕ ਸੰਬੰਧ ਹੋਰ ਮਜ਼ਬੂਤ ਹੋਣਗੇ। ਅਮਰੀਕਾ ਅਤੇ ਰੂਸ ਦੇ ਵਿਚਕਾਰ ਨਵੀਂ ਨਿਊ ਸਟਾਰਟ ਪਰਮਾਣੂ ਹਥਿਆਰ ਸਮਝੌਤੇ ਦੀ ਮਿਆਦ ਖਤਮ ਹੋ ਰਹੀ ਹੈ, ਜਿਸ ਨਾਲ ਦੋਨਾਂ ਦੇਸ਼ਾਂ ਦੇ ਸਭ ਤੋਂ ਵੱਡੇ ਪਰਮਾਣੂ ਹਥਿਆਰਾਂ ਤੇ ਲੱਗੇ ਸਹਿ-ਸਹਿਮਤੀਆਂ ਖਤਮ ਹੋ ਜਾਣਗੀਆਂ। ਇਸ ਦਾ ਮਤਲਬ ਇਹ ਹੈ ਕਿ ਅਮਰੀਕਾ ਅਤੇ ਰੂਸ ਹੁਣ ਆਪਣੇ ਪਰਮਾਣੂ ਹਥਿਆਰਾਂ ਦੀ ਗਿਣਤੀ ਤੇ ਕਾਬੂ ਨਹੀਂ ਰੱਖਦੇ। ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਇਸ ਦਾ ਦੁਨੀਆ ਵਿੱਚ ਨਵੀਂ ਹਥਿਆਰ ਦੋਸ਼ ਸ਼ੁਰੂ ਹੋ ਸਕਦਾ ਹੈ ਅਤੇ ਅੰਤਰਰਾਸ਼ਟਰੀ ਸੁਰੱਖਿਆ ਲਈ ਚਿੰਤਾ ਵੀ ਵੱਧ ਸਕਦੀ ਹੈ। ਦੋਨਾਂ ਦੇਸ਼ਾਂ ਲਈ ਇਹ ਇੱਕ ਚੁਣੌਤੀ ਵਾਲਾ ਪਲ ਹੈ, ਕਿਉਂਕਿ ਹੁਣ ਕੋਈ ਨਿਯਮ ਨਹੀਂ ਰਹੇਗਾ ਜੋ ਪਰਮਾਣੂ ਹਥਿਆਰਾਂ ਨੂੰ ਸੀਮਿਤ ਕਰੇ। ਅਮਰੀਕਾ ਅਤੇ ਰੂਸ ਦੇ ਵਿਚਕਾਰ ਲੰਬੇ ਸਮੇਂ ਤੋਂ ਚੱਲ ਰਹੇ ਨਵੀਂ ਨਿਊ ਸਟਾਰਟ ਪਰਮਾਣੂ ਹਥਿਆਰ ਸਮਝੌਤੇ ਦੀ ਮਿਆਦ ਹੁਣ ਖਤਮ ਹੋ ਰਹੀ ਹੈ, ਜਿਸ ਨਾਲ ਦੁਨੀਆ ਭਰ ਦੀਆਂ ਨਜ਼ਰਾਂ ਦੁਨੀਆ ਦੇ ਦੋ ਸਭ ਤੋਂ ਵੱਡੇ ਪਰਮਾਣੂ ਹਥਿਆਰਾਂ ਦੇ ਵਾਲੇ ਦੇਸ਼ਾਂ ਅਮਰੀਕਾ ਅਤੇ ਰੂਸ ਵੱਲ ਟਿਕ ਰਹੀਆਂ ਹਨ। ਇਸ ਸਮਝੌਤੇ ਦੇ ਖਤਮ ਹੋਣ ਨਾਲ ਦੋਨਾਂ ਦੇਸ਼ਾਂ ਲਈ ਅੱਗੇ ਸਹਿ-ਸਹਿਮਤੀਆਂ, ਮਿਊਚੁਅਲ ਲਿਮਿਟਸ, ਖਤਮ ਹੋ ਜਾਣਗੀਆਂ, ਜਿਸ ਦਾ ਮਤਲਬ ਹੈ ਕਿ ਹੁਣ ਉਹ ਆਪਣੇ ਕੋਲ ਮੌਜੂਦ ਪਰਮਾਣੂ ਹਥਿਆਰਾਂ ਦੀ ਗਿਣਤੀ ਤੇ ਕੋਈ ਬਾਧਾ ਨਹੀਂ ਰਹੇਗੀ। ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਇਸ ਨਾਲ ਸੰਸਾਰ ਭਰ ਵਿੱਚ ਇੱਕ ਨਵੀਂ ਹਥਿਆਰ ਦੌੜ, ਆਰਮਡ ਰੇਸ, ਸ਼ੁਰੂ ਹੋ ਸਕਦੀ ਹੈ, ਕਿਉਂਕਿ ਦੋਵਾਂ ਦੇਸ਼ ਆਪਣੀਆਂ ਪੁਰਾਣੀਆਂ ਸੀਮਾਵਾਂ ਤੋਂ ਬਿਨਾਂ ਨਵੇਂ ਅਤੇ ਜ਼ਿਆਦਾ ਤਾਕਤਵਰ ਪਰਮਾਣੂ ਹਥਿਆਰ ਤਿਆਰ ਕਰ ਸਕਣਗੇ। ਇਹ ਖਤਰਾ ਕੇਵਲ ਅਮਰੀਕਾ ਅਤੇ ਰੂਸ ਤੱਕ ਸੀਮਿਤ ਨਹੀਂ ਹੈ, ਕਿਉਂਕਿ ਇਸ ਤਰ੍ਹਾਂ ਦਾ ਮਾਹੌਲ ਦੁਨੀਆ ਭਰ ਦੇ ਸੁਰੱਖਿਆ ਅਤੇ ਰਾਜਨੀਤਿਕ ਸੰਬੰਧਾਂ ਨੂੰ ਵੀ ਪ੍ਰਭਾਵਿਤ ਕਰ ਸਕਦਾ ਹੈ। ਵਿਸ਼ਲੇਸ਼ਕ ਦੱਸ ਰਹੇ ਹਨ ਕਿ ਇਸ ਨਾਲ ਅੰਤਰਰਾਸ਼ਟਰੀ ਸੁਰੱਖਿਆ ਸੰਸਥਾਵਾਂ, ਖਾਸ ਕਰਕੇ ਯੂਰਪ ਅਤੇ ਏਸ਼ੀਆ ਦੇ ਦੇਸ਼ਾਂ ਦੀ ਰਣਨੀਤਿਕ ਤਿਆਰੀ ਤੇ ਨਜ਼ਰ ਰੱਖਣ ਦੀ ਵੀ ਜ਼ਰੂਰਤ ਵੱਧ ਜਾਵੇਗੀ। ਦੁਨੀਆ ਦੇ ਬਹੁਤ ਸਾਰੇ ਮਾਹਿਰ ਮੰਨਦੇ ਹਨ ਕਿ ਹੁਣ ਹਰੇਕ ਦੇਸ਼ ਆਪਣੇ ਕੋਲ ਮੌਜੂਦ ਹਥਿਆਰਾਂ ਦੀ ਤਾਕਤ ਨੂੰ ਵਧਾ ਸਕਦਾ ਹੈ ਅਤੇ ਨਵੇਂ ਪ੍ਰੋਜੈਕਟਾਈਲ, ਬੈਲਿਸਟਿਕ ਮਿਸਾਈਲ ਅਤੇ ਦੂਜੀ ਪੀੜ੍ਹੀ ਦੇ ਹਥਿਆਰ ਬਣਾਉਣ ਦੀ ਸ਼ੁਰੂਆਤ ਕਰ ਸਕਦਾ ਹੈ, ਜਿਸ ਨਾਲ ਸਮਝੌਤੇ ਨੂੰ ਖਤਮ ਹੋਣ ਨਾਲ ਸੰਭਾਵਿਤ ਹੈ ਕਿ ਅਮਰੀਕਾ ਅਤੇ ਰੂਸ ਇੱਕ ਦੂਜੇ ਨੂੰ ਸੁਰੱਖਿਆ ਦੀ ਦ੍ਰਿਸ਼ਟੀ ਨਾਲ ਦੇਖਣਗੇ, ਜਿਸ ਨਾਲ ਰਣਨੀਤਿਕ ਤਣਾਅ ਵੱਧ ਸਕਦਾ ਹੈ ਅਤੇ ਦੁਨੀਆ ਭਰ ਵਿੱਚ ਸੁਰੱਖਿਆ ਦੀ ਸਥਿਤੀ ਨਿਰਭਰ ਹੋ ਸਕਦੀ ਹੈ। ਵਿਸ਼ੇਸ਼ ਰਿਪੋਰਟਾਂ ਦੇ ਮੁਤਾਬਕ ਨਿਊ ਸਟਾਰਟ ਸਮਝੌਤਾ ਖਤਮ ਹੋਣ ਦੇ ਬਾਵਜੂਦ ਦੁਨੀਆ ਨੂੰ ਸ਼ਾਂਤੀ ਲਈ ਅਜੇ ਵੀ ਖੁੱਲ੍ਹਤਾ, ਕੁਸ਼ਲ ਸੰਵਾਦ ਅਤੇ ਅੰਤਰਰਾਸ਼ਟਰੀ ਸਹਿਯੋਗ ਦੀ ਜ਼ਰੂਰਤ ਹੋਵੇਗੀ, ਨਹੀਂ ਤਾਂ ਇਸ ਦਾ ਪ੍ਰਭਾਵ ਸਿਰਫ ਅਮਰੀਕਾ ਅਤੇ ਰੂਸ ਤੇ ਹੀ ਨਹੀਂ, ਸਗੋਂ ਛੋਟੇ ਦੇਸ਼ਾਂ ਅਤੇ ਦੁਨੀਆ ਭਰ ਦੀ ਸੁਰੱਖਿਆ ਸੰਰਚਨਾ ਤੇ ਵੀ ਪੈ ਸਕਦਾ ਹੈ।
ਅੱਜ ਦੇ ਅਮਰੀਕਾ ਨਿਊਜ਼ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਕੱਲ ਫਿਰ ਮੁੜ ਨਜ਼ਰ ਆਵਾਂਗੇ ਨਵੀਆਂ ਤੇ ਖਾਸ ਖਬਰਾਂ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।